Happy birthday Diljit Dosanjh.
Punjabi ਗਾਣੇ ਇੰਨੇ ਵਧੀਆ ਵਧੀਆ ਗਾਉਂਦੇ ਆ, ਮਾਈ ਗੋਡ।
ਪੰਜਾਬੀ ਆ ਗਏ ਓਏ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ Diljit Dosanjh ਚੰਗਾ ਲੱਗਦਾ?
ਹੁਣ ਜਦੋਂ ਤੁਸੀਂ ਇੱਥੇ ਕਹਿ ਰਹੇ ਸੀ ਨਾ Diljit Dosanjh, ਤੇ ਉਹ ਭੱਜ ਕੇ ਆਇਆ ਤੁਹਾਡੇ ਕੋਲ।
तो मैं तो बेस्ट विशेष करना चाहूँगा, many many happy returns of the day.
ਹੋਰ ਤੁਸੀਂ ਤਰੱਕੀ ਕਰੋ।
ਜਦੋਂ ਕਹਿੰਦਾ ਪੰਜਾਬੀ ਆ ਗਏ, ਉਹ ਤਾਂ ਦਿਲ ਐ ਚੌੜਾ ਹੋ ਜਾਂਦਾ, ਸੀਨਾ ਪਾਟ ਜਾਂਦਾ ਜੀ।
ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ, Rozana Spokesman ਤੁਸੀਂ ਦੇਖ ਰਹੇ ਹੋ। Do you know very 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 well ਕਿ ਨਹੀਂ? ਚਲੋ ਮੈਂ ਦੱਸ ਦਿੰਦੀ ਹਾਂ, ਅੱਜ Diljit Dosanjh ਦਾ ਬਰਥਡੇ ਹੈ। ਸੋ let's see ਜੀ, ਉਹਨਾਂ ਦੇ ਬਾਰੇ ਲੋਕਾਂ ਦਾ ਕੀ ਖਿਆਲ ਹੈ, ਕੀ ਵਿਸ਼ੇਸ ਦਿੰਦੇ ਨੇ, ਉਹ ਜਾਣਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮਹਾਂਵੀਰ ਸਿੰਘ ਹੈ ਜੀ।
ਮਹਾਵੀਰ ਸਿੰਘ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ?
ਸਚਿਨ।
ਸਚਿਨ।
ਹੈਰੀ।
ਹੈਰੀ।
Bhushan.
Bhushan, ਠੀਕ ਹੈ ਜੀ। ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ Diljit Dosanjh ਚੰਗਾ ਲੱਗਦਾ?
ਹਾਂਜੀ ਹਾਂਜੀ, ਬਹੁਤ ਵਧੀਆ। ਪੰਜਾਬੀ ਨੂੰ ਜਦੋਂ ਭਰਾਵਾ ਪਾਉਂਦਾ ਸਾਨੂੰ ਵਧੀਆ ਲੱਗਦਾ।
ਓਕੇ ਜੀ, ਓਕੇ।
ਹਾਂਜੀ, ਜਦੋਂ ਕਹਿੰਦਾ ਪੰਜਾਬੀ ਆ ਗਏ, ਉਹ ਤਾਂ ਦਿਲ ਐ ਚੌੜਾ ਹੋ ਜਾਂਦਾ, ਸੀਨਾ ਪਾਟ ਜਾਂਦਾ ਜੀ।
ਕੀ ਬਾਤ ਹੈ ਜੀ, ਪੰਜਾਬੀ ਆ ਗਏ।
ਹਾਂਜੀ।
ਪੰਜਾਬੀ ਤਾਂ ਵੈਸੇ ਹੀ ਛਾਏ ਪਏ ਨੇ ਉਹ।
ਹਾਂਜੀ ਹਾਂਜੀ, ਉਹਨੇ ਵੇਖੋ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਇੱਕ ਲੁਧਿਆਣੇ 'ਚ ਉੱਠ ਕੇ ਕਿੱਥੋਂ ਤੱਕਣ ਗਿਆ, ਵਰਲਡ ਵਾਈਡ ਉਹਨੇ ਟੂਰ ਲਾਇਆ।
ਹੂੰ
ਹੁਣ ਇਲੂਮੀਨਾਟੀ ਜਿਹਨੂੰ ਕਹਿੰਦੇ ਆ, ਅਸੀਂ ਤਾਂ ਸ- ਜਿਹੜਾ ਵੀ ਆ ਪੰਜਾਬੀ, ਅਹ ਤੁਹਾਨੂੰ ਪਤਾ ਉੱਦਾਂ ਹੀ ਬੋਲਦੇ ਆ ਨਾ।
ਦਿਲੂਮੀਨਾਟੀ ਜੀ। ਹਾਂ।
ਤੇ ਉਹਨੇ ਸਾਡਾ ਕਿੱਥੋਂ ਗ੍ਰਾਫ ਕਿੱਥੋਂ ਤੱਕਣ, ਜਿਵੇਂ ਸਿੱਧੂ ਮੂਸੇਵਾਲਾ ਸਾਨੂੰ ਲੈ ਕੇ ਉਤਾਂਹ ਗਿਆ ਸੀ, ਉਵੇਂ Diljit Dosanjh ਵੀ ਸਾਨੂੰ ਤਾਂ ਲੈ ਕੇ ਗਿਆ।
ਹੂੰ ਹੂੰ ਬਿਲਕੁਲ ਜੀ।
ਤੇ ਉਹ ਆਉਣ ਵਾਲਾ ਜਿਹੜੀ ਬੱਚਿਆਂ ਨੂੰ ਉਹ ਦੇ ਰਿਹਾ, ਮੋਟੀਵੇਸ਼ਨ ਦੇ ਰਿਹਾ ਹਨਾ, ਤੇ ਉਹਦੇ ਤੋਂ ਇੰਸਪੀਰੇਸ਼ਨ ਲੈ ਕੇ ਜਵਾਕਾਂ ਨੂੰ ਤਾਂ ਤੱਕਣ ਜਾਣਾ ਚਾਹੀਦਾ, ਕਿਉਂਕਿ ਇਹ ਆਪਣੀ ਉਹ ਇੱਕ ਟਰਬਨ ਆ ਜਿਹੜੀ ਉਹਨੂੰ ਸਿੱਖੀ ਨੂੰ ਆਪਾਂ ਨੂੰ ਕਿੱਥੋਂ ਤੱਕਣ ਲੈ ਕੇ ਗਿਆ।
ਜੀ। ਹੂੰ
ਹਰੇਕ ਜਗ੍ਹਾ ਤੇ Diljit Dosanjh, Diljit Dosanjh. ਅਸੀਂ ਵੇਖਿਆ ਤਾਂ ਨਹੀਂ, ਚਲੋ ਸੁਣਿਆ, ਅਸੀਂ ਵੀ ਗਏ ਸੀਗੇ ਉੱਦਣ, ਕੋਈ ਕੰਮ ਸੀਗਾ ਸਾਨੂੰ, ਜਿੱਦਾਂ ਆਉਣਾ ਇੱਥੇ ਲੱਗਿਆ ਸੀ ਸ਼ੋਅ ਆਪਣੇ ਚੰਡੀਗੜ੍ਹ 'ਚ ਹਨਾ, ਤੇ ਉੱਦਾਂ ਅਸੀਂ ਗਏ ਆ।
ਜੀ ਜੀ ਜੀ।
ਬਹੁਤ ਦੁਨੀਆ ਦੂਰੋਂ ਦੂਰੋਂ ਆਈ ਸੀਗੀ। ਅਸੀਂ ਜੇ ਡਬਲਯੂ ਮੈਰਿਟ 'ਚ ਹੋਟਲ ਬੁੱਕ ਕਰਾਉਣਾ ਸੀਗਾ, ਕਿਸੇ ਰਿਲੇਟਿਵ ਆਏ ਸੀਗੇ, ਤੇ ਉੱਥੇ ਇੱਕ ਵੀ ਰੂਮ ਨਹੀਂ ਅਵੇਲੇਬਲ ਸੀਗਾ।
ਹੂੰ
ਇੰਨਾ ਉਹਦਾ ਲੋਕਾਂ ਨੂੰ ਦੂਰੋਂ ਦੂਰੋਂ, ਬੰਬੇ ਤੋਂ ਲੈ ਕੇ ਕਿੱਥੋਂ ਤੱਕ, ਵੈਸਟ ਤੋਂ ਲੈ ਕੇ ਨਾਰਥ ਸਾਰਾ ਆਇਆ ਜੀ, ਮੈਂ ਕਹਿੰਦਾ ਉਹਨੂੰ ਵੇਖਣ ਵਾਸਤੇ।
ਜੀ।
ਤੇ ਸਾਨੂੰ ਬਹੁਤ ਮਾਣ ਹੋਇਆ ਸੀ ਕਿ ਹੁਣ ਵੇਖਣ ਗਏ ਆ ਲੁਧਿਆਣੇ, ਬਹੁਤ ਵਧੀਆ ਸਾਨੂੰ ਲੱਗਿਆ ਜੀ।
ਓਕੇ, ਗ੍ਰੈਂਡ ਫਿਨਾਲੇ ਸੀਗਾ, ਰਾਈਟ?
ਹਾਂਜੀ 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 ਹਾਂਜੀ, ਬਹੁਤ ਦਿਲ ਖੁਸ਼ ਹੋ ਗਿਆ ਉਹਨੇ ਜਦੋਂ ਮੁਹੰਮਦ ਸਦੀਕ ਨੂੰ ਲਿਆ ਕੇ ਸਟੇਜ ਤੇ ਪੂਰਾ ਐਨ।
ਜੀ।
ਮੈਂ ਕਹਿੰਦਾ ਪੰਜਾਬੀਆਂ ਨੂੰ, ਅਸੀਂ ਵੀ ਕਾਂਗਰਸ ਪਾਰਟੀ 'ਚ ਰਹੇ ਹਾਂ ਜੀ, ਉਹਨਾਂ ਨਾਲ ਕੰਮ ਕੀਤਾ।
ਹੂੰ
ਹੁਣ ਅਸੀਂ ਜੌਬ 'ਚ ਆ ਗਏ ਹਾਂ, ਇਸ ਚੀਜ਼ ਤੋਂ ਥੋੜ੍ਹਾ ਜਿਹਾ ਹਟ ਕੇ ਪਿੱਛੇ ਹੋ ਗਏ ਹਾਂ ਜੀ। ਬਹੁਤ ਕੁਝ ਵੇਖਿਆ ਜੀ।
ਠੀਕ ਹੈ ਜੀ, ਠੀਕ ਹੈ। ਅ, ਦਿਲਜੀਤ ਦਾ ਕਿਹੜਾ Song ਤੁਹਾਨੂੰ ਸਭ ਤੋਂ ਵਧੀਆ ਲੱਗਦਾ?
ਉਹ ਸਾਰੇ ਹੀ Song ਆ, ਬਸ ਜਿਹੜਾ ਚਿੱਤ ਕਰੇ ਲਾ ਲਈਦਾ।
ਫਿਰ ਵੀ ਇੱਕ ਅੱਧਾ।
ਉਹ ਕਿਹੜਾ ਡਾਊਨ ਜਿਹਾ ਆਇਆ ਨੀ ਗਾ, ਫਲਾਈ ਕਿਹੜਾ, ਹਾਂਜੀ ਉਹ ਮੈਂ ਹਾਂ, ਵਾਹ ਜੀ ਵਾਹ, ਆਹ ਗੱਲ ਵਾਕਿਆ ਹੀ ਭੈਣ ਮੇਰੀ ਨੇ ਸਹੀ ਕਹੀ ਆ।
ਡੌਨ ਜੀ, ਹਾਂ, ਫਲਾਈ। ਮੈਂ ਕਰਦਾ ਫਲਾਈ ਫਿਰਦਾ, ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ, ਹੈ ਨਾ ਜੀ? ਜੀ।
ਤੁਸੀਂ ਚਿੱਤ ਖੁਸ਼ ਕਰਤਾ। ਉਹਨੇ ਗਾਣੇ ਵਾਕਿਆ ਜਿਹੜੇ ਮਰਜ਼ੀ ਲਾ ਲਓ, ਐਵੇਂ ਥੋੜ੍ਹੀ ਅਸੀਂ ਤੁਰੇ ਫਿਰਦੇ ਹਾਂ। ਅਸੀਂ ਸਾਰੇ ਜੌਬ ਵਾਲੇ ਆ ਜੀ। ਆ ਵੀਰ ਜੀ ਸਾਡੇ ਲੀਡਰ ਡੀਲਰ ਸਾਹਿਬ ਨੇ ਭੂਸ਼ਣ ਜੀ, ਇਹ ਵੀ ਬਹੁਤ ਉਹਨਾਂ ਦੇ, ਇਹ ਵੀ ਵੇਖੋ
ਕੀ ਬਾਤ ਹੈ।
ਬਹੁਤ ਸ਼ੋਰੂਮ।
ਇਹ ਵੀ ਇੱਕ ਬਿਹਾਰ ਤੋਂ ਬੰਦੇ ਨੂੰ ਪਿਆਰ ਕਰਦੇ ਨੇ।
ਹੂੰ
ਹੁਣ ਜਦੋਂ ਤੁਸੀਂ ਇੱਥੇ ਕਹਿ ਰਹੇ ਸੀ ਨਾ Diljit Dosanjh, ਤੇ ਉਹ ਭੱਜ ਕੇ ਆਇਆ ਤੁਹਾਡੇ ਕੋਲ, ਉਹਨੇ ਕਿਹਾ ਕਿ ਪਤਾ ਨਹੀਂ ਸਾਨੂੰ ਵੀ ਟਿਕਟਾਂ ਮਿਲਣੀਆਂ।
ਟਿਕਟਾਂ ਦਾ ਹੁਣ ਚਲੋ ਜੀ, ਜਦੋਂ ਉਹਨਾਂ ਦੇ ਕਨਸਰਟਸ ਹੋਣਗੇ ਜ਼ਰੂਰ। ਅੱਛਾ, ਉਹਨਾਂ ਦਾ ਬਰਥਡੇ ਅੱਜ, ਫਿਰ ਬਰਥਡੇ ਤੇ ਕੀ ਕਹਿਣਾ ਚਾਹੋਗੇ?
ਲੈ ਲੈ ਲੈ, ਬਲਾ ਬਲਾ, ਅੱਜ ਤਾਂ ਸਾਨੂੰ ਬਹੁਤ ਖੁਸ਼ੀ ਆ ਜੀ।
ਹੈਪੀ ਬਰਥਡੇ ਵੀਰ ਜੀ, ਗੋਡ ਬਲੈਸ you, ਜਿਉਂਦੇ ਵਸਦੇ ਰਹੋ।
ਹੈਪੀ ਬਰਥਡੇ ਵੀਰ। ਸਾਨੂੰ ਵੀ ਜਦੋਂ ਕਿਤੇ ਮਿਲਣ ਆਇਆ ਤੇ ਵੇਖਿਓ ਚਿੱਤ ਖੁਸ਼ ਹੋ ਜਾਣਾ।
ਅੱਛਾ, ਦਿਲਜੀਤ ਆਪ ਮਿਲਣ ਆਵੇ ਹੈ?
ਹਾਂਜੀ ਹਾਂਜੀ, ਅਸੀਂ ਥੋੜ੍ਹੀ ਮਿਲਣ ਜਾਣਾ ਕਿਸੇ ਨੂੰ।
ਹਾਂ ਹਾਂ,
ਹਾਂਜੀ ਹਾਂਜੀ, ਉਹ ਸਾਡਾ ਵੀਰ ਆ, ਸਾਡੇ ਲਈ ਆਊਗਾ ਜ਼ਰੂਰ, ਉਹਨੂੰ ਪਤਾ।
ਡੈਫੀਨੇਟਲੀ ਡੈਫੀਨੇਟਲੀ ਜੀ, ਸਭ
ਹਾਂਜੀ,
ਇਹ ਥ੍ਰੀ ਬੀ ਟੂ 'ਚ ਜਿੰਨੇ ਵੀ ਮੁੰਡੇ ਆ ਸਾਰੇ, ਉੱਦਣ ਇੱਥੇ ਕੋਈ ਰੌਣਕ ਨਹੀਂ ਸੀ ਜਿੱਦਣ ਉਹ ਇੱਥੇ ਆਇਆ ਸੀਗਾ, ਉਹ ਸਾਰੀ ਦੁਨੀਆ ਉੱਥੇ ਹੀ ਸੀਗੀ
ਨੂੰ ਪਿਆਰ।
ਚੰਡੀਗੜ੍ਹ ਹੀ ਸੀਗੀ।
ਬਿਲਕੁਲ ਜੀ, ਬਿਲਕੁਲ ਰਾਈਟ ਜੀ।
ਹਾਂਜੀ,
ਉੱਦਣ ਦਾ। ਇੱਥੇ ਮੈਂ ਕਹਿੰਦਾ ਪੁੱਛ ਲਓ ਭੂਸ਼ਣ ਜੀ ਨੇ, ਇਹ ਸਾਰੀ ਮਾਰਕੀਟ ਦੇ ਮਾਲਕ ਨੇ, ਤੇ ਇਹਨਾਂ ਨੂੰ ਪੁੱਛ ਲਓ, ਇੱਕ ਬੰਦਾ ਵੀ ਨਹੀਂ ਸੀਗਾ ਇੱਥੇ,
ਓਕੇ, ਠੀਕ ਹੈ ਜੀ, ਠੀਕ ਹੈ, thank you ਜੀ, thank you so much. ਤੁਸੀਂ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਦਿਲਜੀਤ ਬਾਰੇ?
ਇੰਨਾ ਕਰਾਊਡ ਸੀਗਾ।
ਬੈਸਟ ਸਿੰਗਰ ਹੈ ਜੀ ਪੰਜਾਬ ਦਾ, ਬਹੁਤ ਵਧੀਆ ਜੀ। ਬਾਕੀ ਵੀਰ ਜੀ ਨੇ ਜਿਵੇਂ ਤੁਹਾਨੂੰ ਕਿਹਾ ਜੀ, ਬਹੁਤ ਵਧੀਆ ਜੀ ਉਹ। ਹਾਂਜੀ ਹਾਂਜੀ, ਉਹੀ
ਓਕੇ ਜੀ, ਠੀਕ ਹੈ। ਕਿਹੜਾ ਗੀਤ ਜ਼ਿਆਦਾ ਪਸੰਦ ਆ ਤੁਹਾਨੂੰ ਡੌਨ ਤੋਂ ਇਲਾਵਾ? ਡੌਨ ਤਾਂ ਹੁਣ ਇਹਨਾਂ ਨੇ ਬੋਲ ਦਿੱਤਾ ਆ, ਉਸ ਤੋਂ ਇਲਾਵਾ ਕਿਹੜਾ?
ਬਹੁਤ ਸਿੰਗਰ ਹੈ ਜੀ, ਉਹ Song ਹੈ ਜੀ, ਬਹੁਤ Song ਹੈ, ਓਲਡ Song ਵੀ ਹੈਗੇ ਆ ਜੋ ਉਹਨਾਂ ਦੇ ਬਹੁਤ ਪਸੰਦ ਆ ਸਾਨੂੰ। ਹਾਲੇ ਵੀ ਅਸੀਂ ਕਾਰ 'ਚ ਲਗਾ ਕੇ ਚੱਲਦੇ ਹਾਂ ਜੀ। ਹੁਣ ਤਾਂ ਨਿਊ ਆ ਗਏ, ਬਹੁਤ ਆ ਗਏ, ਹੁਣ ਤਾਂ ਧਿਆਨ 'ਚ ਨਹੀਂ ਹੈਗਾ ਜੀ।
ਓਕੇ, ਹੂੰ
ਹਾਂਜੀ, ਬਾਕੀ ਬੈਸਟ ਸਿੰਗਰ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ, thank you so much. ਤੁਸੀਂ ਦੱਸੋ ਜੀ, ਤੁਹਾਨੂੰ ਦਿਲਜੀਤ ਦੇ ਵਿੱਚ ਕੀ ਖੂਬੀ ਚੰਗੀ ਲੱਗਦੀ ਆ?
ਦਲਜੀਤ ਜੀ ਇੱਕ ਵਧੀਆ ਪਰਸਨ ਆ, ਠੀਕ ਹੈ, ਮਤਲਬ ਮਾਨਵਤਾ ਦੀ ਭਲਾਈ ਹੈ ਨਾ, ਜਿਹੜੇ ਹੁੰਦੇ ਆ ਕੰਮ ਉਹ ਵੀ ਕਰਦਾ ਸਾਰੇ। ਬਾਕੀ ਪੰਜਾਬ ਦੇ ਨਾਲ ਜਿੰਨੇ ਵੀ ਕੀ ਕਹਿੰਦੇ ਹੁੰਦੇ ਆ ਪੰਜਾਬ ਦੇ ਮਸਲੇ ਆ, ਹਰ ਇੱਕ ਮਸਲੇ 'ਤੇ ਉਹ ਬੋਲਦਾ ਗਾ ਅਤੇ ਪੰਜਾਬੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦਾ ਗਾ ਜਦੋਂ ਵੀ ਕੋਈ ਹੈ ਨਾ ਪੰਜਾਬ ਦੇ ਬਾਰੇ ਕੋਈ ਵੀ ਜਦੋਂ ਵੱਧ ਚੜ੍ਹ ਕੇ ਕੋਈ ਬੋਲਦਾ ਹੈ ਨਾ।
ਹੂੰ ਹੂੰ ਸੋ ਟਰੂ ਜੀ। ਹੂੰ
ਹਾਂਜੀ, ਬਸ ਇਹੀ ਖੂਬੀ ਹੈ ਜੀ ਉਹਦੀ ਕਿ ਪੰਜਾਬ ਨਾਲ ਵਧੀਆ ਤਰੀਕੇ ਨਾਲ ਖੜ੍ਹਦਾ ਹੈਗਾ।
ਜੀ, ਬਰਥਡੇ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਰਥਡੇ ਤੇ? ਅੱਜ ਜਨਮ ਦਿਨ ਆ ਉਹਨਾਂ ਦਾ।
ਬਸ ਜੀ, ਹੈਪੀ ਬਰਥਡੇ ਕਹਿ ਸਕਦਾ ਮੈਂ ਤਾਂ, ਹੋਰ ਕੀ ਕਹਿ ਸਕਦਾ, ਮੈਂ ਕਿਹੜਾ ਪਰਸਨਲੀ ਜਾਣਦਾ ਉਹਨੂੰ।
ਚਲੋ ਜੀ, ਠੀਕ ਹੈ। ਬਟ ਕਈ ਕਲਾਕਾਰ ਇਦਾਂ ਦੇ ਹੁੰਦੇ ਜਿਹੜੇ ਸਾਨੂੰ ਲੱਗਦਾ ਸੁਣ ਕੇ, ਦੇਖ ਕੇ ਵੀ ਪਰਸਨਲੀ ਅਸੀਂ ਜਾਣਦੇ ਆ ਨਾ, ਕਿਉਂਕਿ ਰੂਹ ਖੁਸ਼ ਹੋ ਜਾਂਦੀ ਉਹਨਾਂ ਨੂੰ ਦੇਖ ਕੇ।
ਹਾਂਜੀ, ਇਹ ਤਾਂ ਹੈ ਜੀ, ਬਸ ਠੀਕ ਹੈ, ਵਧੀਆ ਨੇਕ ਦਿਲ ਇਨਸਾਨ ਹੈ, ਵੇਖ ਕੇ ਉਹਨੂੰ ਵਾਈਬ ਜਿਹੀ ਅੱਛੀ ਆਉਂਦੀ ਹੈ ਕਿ ਬੰਦਾ ਵਧੀਆ।
ਵਾਈਬ ਅੱਛੀ ਆਉਂਦੀ। ਹੂੰ ਬੰਦਾ ਕੀ ਬਾਤ ਹੈ ਜੀ, ਬਹੁਤ ਚੰਗੀ ਗੱਲ ਕਹੀ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
मैं तो कहूँगा बहुत अच्छे कलाकार हैं और बहुत बढ़िया बढ़िया सॉन्ग पंजाब को दिए हैं, पूरे वर्ल्ड को दिए हैं।
ਹੂੰ ਹੂੰ
तो मैं तो बेस्ट विशेस करना चाहूँगा, many many happy returns of the day.
Thank you ਜੀ, thank you so much ਜੀ, ਕਿਆ ਹੀ ਬਾਤ ਹੈ ਵਿਸ਼ੇਸ਼।
ਵੇਖੋ ਜੀ ਕਿੱਥੋਂ ਬੰਦਾ, ਮੈਂ ਕਹਿੰਦਾ ਇੱਕ ਬਿਹਾਰ ਦਾ ਬੰਦਾ ਵੇਖੋ ਇੰਨਾ ਪਿਆਰ ਕਰਦਾ ਤੇ ਪੰਜਾਬੀਆਂ ਨੂੰ ਉਹਨੂੰ ਮੈਂ ਦਿਲ ਤੇ ਨਾਲ ਲਾ ਕੇ ਰੱਖਿਆ, ਤੇ ਇਦਾਂ ਹੀ ਉਹ ਮਾਣ ਸਤਿਕਾਰ ਪੰਜਾਬ ਦਾ ਵਧਾਉਂਦਾ ਰਹੂਗਾ।
ਡੈਫੀਨੇਟਲੀ ਜੀ,
ਹੁਣ ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੂੰਗਾ, ਜਿਹੜੇ ਸਾਡੇ ਡੱਲੇਵਾਲ ਸਾਹਿਬ ਬੈਠੇ ਆ ਜੀ, ਉਹਨਾਂ ਲਈ ਉਹਨਾਂ ਨੂੰ ਆਉਣਾ ਚਾਹੀਦਾ ਤੇ ਟਾਈਮ ਕੱਢਣਾ ਚਾਹੀਦਾ, ਕਿਉਂਕਿ ਉਹਨਾਂ ਲਈ ਮੋਦੀ ਜੀ ਲਈ ਟਾਈਮ ਕੱਢਿਆ ਤੇ ਸਾਡੇ ਕਿਸਾਨਾਂ ਲਈ ਵੀ ਟਾਈਮ ਕੱਢਣਾ ਚਾਹੀਦਾ।
ਉਧਰ ਦੇਖ ਕੇ ਕਹਿ ਦਿਓ ਜੀ। ਹੂੰ
ਤੇ ਮੈਂ ਉਹਨਾਂ ਨੂੰ ਵਿਸ਼ਿਸ ਦੇਣਾ ਬਰਥਡੇ ਦੀਆਂ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਤੁਸੀਂ ਮੇਰਾ ਚੈਨਲ ਦੇ ਥਾਂ ਜੋ ਵੀ ਹੈ ਭੈਣ ਸਾਡੀ ਨੇ ਗੱਲ ਰੱਖੀ ਹੈ, ਉਹਦੇ ਤੀਕਣ ਪਹੁੰਚੇ ਤੇ ਕਿਸਾਨਾਂ ਦੇ ਧਰਨੇ 'ਚ ਜਾ ਕੇ ਪੂਰਾ ਸਾਥ ਦੇਵੇ।
ਸਰ, ਤੁਹਾਨੂੰ Diljit Dosanjh ਕਲਾਕਾਰ ਚੰਗਾ ਲੱਗਦਾ?
ਕੀ ਚੰਗਾ ਲੱਗਦਾ?
Diljit Dosanjh.
ਹਾਂਜੀ, ਚੰਗੇ ਲੱਗਦੇ ਆ, ਵਧੀਆ ਨੇ।
ਚੰਗੇ ਲੱਗਦੇ ਨੇ।
ਹਾਂਜੀ, ਪੰਜਾਬੀਅਤ ਨੂੰ ਅੱਗੇ ਲੈ ਕੇ ਗਏ ਨੇ, ਜਿਨ੍ਹਾਂ ਨੇ ਨਾਮ ਰੋਸ਼ਨ ਕੀਤਾ ਹੈ।
ਹਾਂ
ਬਟ ਹੁਣੇ ਉਹਨਾਂ ਦੀ ਇੰਟਰਵਿਊ ਹੋਈ ਸੀਗੀ ਮੋਦੀ ਨਾਲ, ਉਹਨਾਂ ਨੂੰ ਮਿਲਣ ਗਏ ਸੀਗੇ ਪ੍ਰਾਈਮ ਮਿਨਿਸਟਰ ਜੀ ਨੂੰ।
ਹਾਂਜੀ ਜੀ ਜੀ
ਉਹਦੇ ਨਾਲ ਉਹਨਾਂ ਨੇ ਪਤਾ ਨਹੀਂ ਵੀ ਗੱਲ ਕੀਤੀ ਹੈ ਕਿ ਨਹੀਂ ਕਿਸਾਨਾਂ ਬਾਰੇ, ਪਰ ਉਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਉੱਠ ਕੇ ਗਏ ਨੇ ਪੰਜਾਬ ਚੋਂ ਹੀ, ਅਤੇ ਫੈਮਿਲੀ ਬੈਕਗਰਾਊਂਡ ਉਹਨਾਂ ਦਾ ਵੀ ਆਹੀ ਹੈ, ਕਿਸਾਨੀ ਤੋਂ ਰਿਲੇਟਡ ਹੈ।
ਹੂੰ ਜੀ
ਬਟ ਉੱਦਾਂ ਪਰਸਨ ਠੀਕ ਨੇ, ਵਧੀਆ ਨੇ, ਸਾਨੂੰ ਵਧੀਆ ਲੱਗਦੇ ਨੇ ਅਤੇ ਖੁੱਲ੍ਹ ਕੇ ਆਉਣਾ, ਅੱਗੇ ਆਉਣਾ ਚਾਹੀਦਾ ਉਹਨਾਂ ਨੂੰ ਹਰ ਇੱਕ ਚੀਜ਼ 'ਚ।
ਹੂੰ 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 ਵੈਸੇ ਬਾਏ ਦਾ ਵੇ, ਮੈਨੂੰ ਇਹ ਹੁਣ ਦਾ ਤਾਂ ਨਹੀਂ ਪਤਾ, to be very honest, but last time ਜਦੋਂ ਕਿਸਾਨੀ ਧਰਨੇ ਤੇ ਆਏ ਸੀ ਤਾਂ ਉਹਨਾਂ ਨੇ ਬਹੁਤ ਵੱਡੀ ਰਕਮ ਦਾਨ ਵੀ ਕੀਤੀ ਸੀਗੀ ਤੇ ਉਦੋਂ ਉਹ ਕਿਸਾਨਾਂ ਲਈ ਖੜੇ ਵੀ ਸੀਗੇ। ਬਟ ਆਬਵੀਅਸਲੀ ਹੁਣ ਪਤਾ ਨਹੀਂ ਉਹਨਾਂ ਨੇ ਗੱਲ ਕੀਤੀ ਹੈ ਕਿ ਨਹੀਂ। ਸੋ let's see, ਅਗਰ ਤੁਸੀਂ ਇਹ ਚੀਜ਼ ਕਹੀ ਆ ਤਾਂ ਆਪਾਂ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ।
ਹਾਂਜੀ ਹਾਂਜੀ, ਉੱਦਾਂ ਜਨਮ ਦਿਨ ਦੀਆਂ ਵਧਾਈਆਂ ਜੇ ਕਿਤੇ ਦੇਖਣਗੇ ਉਹ,
<laughs> ਜੀ ਠੀਕ ਹੈ ਜੀ।
ਅਤੇ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ। ਅਤੇ ਬਹੁਤ ਵੱਡੇ ਫੈਨ ਨੇ, ਗਾਣੇ ਵਧੀਆ ਲੱਗਦੇ ਨੇ ਉਹਨਾਂ ਦੇ, ਅਤੇ ਹੁਣ ਤਾਂ ਬਹੁਤ ਚੱਲ ਰਹੇ ਨੇ ਅੱਗੇ, ਉਹ ਬਹੁਤ ਵੱਡੇ ਬਣ ਗਏ ਆ ਹੁਣ ਤਾਂ, ਵਰਲਡ ਵਾਈਡ ਚੱਲ ਰਹੇ ਨੇ ਹੁਣ ਤਾਂ ਹਰ ਜਗ੍ਹਾ।
ਬਹੁਤ ਵੱਡੇ ਬਣ ਗਏ ਆ।
ਡੀਲ ਇਲੂਮੀਨਾਟੀ ਜਿਹੜਾ ਵੀ ਟੂਰ ਹੈ ਉਹਨਾਂ ਦਾ,
ਦਿਲੋਂ ਵੀ ਨਾਟੀ ਦੀ
ਜੋ ਵੀ ਹੈ, ਬਹੁਤ ਵਧੀਆ।
ਜੀ। ਗਾਣਾ ਕਿਹੜਾ ਬਹੁਤ ਚੰਗਾ ਲੱਗਦਾ? ਵੈਸੇ ਤਾਂ ਸੋ- ਸਾਰੇ ਹੀ ਬਹੁਤ ਸੋਹਣੇ ਨੇ, ਬਟ ਇੱਕ ਕੋਈ ਫੇਵਰੇਟ ਹੋਵੇ ਤਾਂ।
ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਸਭ ਤੋਂ ਬੈਸਟ ਗਾਣਾ ਲੱਗਦਾ ਅਤੇ ਗਾਣਾ ਜਿਹੜਾ ਰੋਂਗਟੇ ਖੜ੍ਹੇ ਕਰ ਦਿੰਦਾ ਅਤੇ ਬੈਸਟ ਹੈ।
ਹੂੰ ਹੂੰ ਕੀ ਬਾਤ ਹੈ ਜੀ, thank you ਜੀ, thank you.
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਂ ਵੀ ਇਹੀ ਕਹਿਣਾ ਚਾਹਾਂਗਾ ਕਿ ਵੀ ਪੰਜਾਬ ਨੂੰ ਜਿਵੇਂ ਉਹ ਰੀਪ੍ਰਜੈਂਟ ਕਰ ਰਹੇ ਨੇ, ਅਤੇ ਸਾਡੇ ਲਈ ਵੱਡੇ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਵਰਲਡ ਲੈਵਲ 'ਤੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ।
ਜੀ। ਹੂੰ
ਅਤੇ ਹੋਪ ਕਰਦੇ ਹਾਂ ਅੱਗੇ ਵੀ ਜਿਵੇਂ ਡਰੇਕ ਦੇ ਸ਼ੋਅ ਹੁੰਦੇ ਨੇ, ਉਹਨਾਂ ਦੇ ਵੀ ਸ਼ੋਅ ਹੋਣਗੇ ਅੱਗੇ ਜਾ ਕੇ, ਅਤੇ ਸਾਡਾ ਪੰਜਾਬੀਆਂ ਦਾ ਮਾਣ ਵਧਣਗਾ।
ਆਏ ਹਾਏ, ਹਾਂ, but he is the ਫਸਟ ਵਨ ਜਿਨ੍ਹਾਂ ਨੇ ਕੋਚੇਲਾ ਦੇ ਵਿੱਚ ਇੰਟਰਨੈਸ਼ਨਲ ਮੰਚ ਤੇ ਹੈ ਨਾ ਪਰਫਾਰਮ ਕੀਤਾ ਆ।
ਅਤੇ ਬਸ ਇਹੀ, ਕਿਉਂਕਿ ਉਹਨਾਂ ਨੇ ਇੱਕ ਸਾਡੇ ਲਈ ਵੀ ਇੱਕ ਸਟੈਂਡਰਡ ਸੈੱਟ ਕਰਤਾ ਕਿ ਪੰਜਾਬੀ ਵੀ ਇੱਥੋਂ ਉੱਠ ਕੇ ਵਰਲਡ ਲੈਵਲ 'ਤੇ ਰੀਪ੍ਰਜੈਂਟ ਕਰ ਸਕਦੇ ਨੇ, ਅਤੇ ਉਹਨਾਂ ਨੇ ਆਪਣਾ ਟੈਲੈਂਟ ਵੀ ਦਿਖਾਇਆ ਵੀ ਪੰਜਾਬ 'ਚ ਵੀ ਇੰਟਰਨੈਸ਼ਨਲ ਲੈਵਲ ਦਾ ਟੈਲੈਂਟ ਹੈਗਾ।
ਹੂੰ ਹੂੰ
ਅਤੇ ਸਾਡੇ ਲਈ ਐਂ ਵੀ ਇੱਕ ਤਾਂ ਸਾਡੀ ਕੌਮ ਤੋਂ ਆ ਉਹ, ਅਤੇ ਉਹ ਪੱਗ ਨੂੰ ਵੀ ਪ੍ਰਮੋਟ ਕਰਦੇ ਨੇ, ਅਤੇ ਸਾਡੇ ਲਈ ਬੜੇ ਮਾਣ ਦੀ ਗੱਲ ਹੈ। ਅਤੇ ਅਸੀਂ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਇਹ ਵੀ ਟੋਰ ਬਣਾ ਤੀ ਸਾਰਿਆਂ ਦੀ।
ਹਨਾ, ਸਰਦਾਰ ਤਾਂ ਬਹੁਤ ਰਿਲੇਟ ਕਰਦਾ ਆ। ਹੂੰ
ਹੁਣ ਜੇ ਪ- ਬਾਕੀ ਲੋਕ ਵੀ ਦੇਖਦੇ ਨੇ ਤਾਂ ਉਹ ਪੱਗ ਨਾਲ ਪਛਾਣ ਜਾਂਦੇ ਨੇ ਵੀ ਹਾਂ ਪੰਜਾਬੀ ਹੈ।
ਬਿਲਕੁਲ ਜੀ।
ਅਤੇ ਤਾਂ ਹੀ ਕਹਿਣਾ ਚਾਹਾਂਗੇ ਕਿ ਉਹ ਵਧੀਆ ਕਰ ਰਹੇ ਨੇ ਜਿਵੇਂ
I don't know, ਬਟ ਹੁਣ ਦੇ ਟਾਈਮ 'ਚ ਲਾਈਕ ਆਲ ਇੰਡੀਆ ਆ ਬੜਾ ਚੱਲ ਰਿਹਾ, ਪੱਗ ਨੂੰ ਵੇਖ ਕੇ ਖਾਲਿਸਤਾਨੀ ਖਾਲਿਸਤਾਨੀ ਕਹਿੰਦੇ ਆ, ਬਟ ਹੁਣ ਸਟੈਂਡਰਡ ਥੋੜ੍ਹੇ ਸੈੱਟ ਹੋ ਗਏ ਨੇ, ਲੋਕਾਂ ਨੂੰ
ਹੂੰ
ਅਤੇ ਚੇ ਸੋਚ ਵੀ ਚੇਂਜ ਹੋ ਰਹੀ ਹੈ।
ਪਤਾ ਹੈ। ਹਾਂ, ਸੋਚ ਚੇਂਜ ਹੋ ਰਹੀ ਹੈ।
ਜਿਵੇਂ ਉਹਨਾਂ ਨੇ ਟੂਰ ਕਰਿਆ ਇੱਧਰ ਹੋਰ ਸਿਟੀਜ਼ 'ਚ ਇੰਡੀਆ ਦੀ, ਤਾਂ ਹੁਣ ਲੋਕ ਪਛਾਣਨ ਲੱਗ ਗਏ ਨੇ।
ਹਾਂ।
ਨਹੀਂ ਜਿਵੇਂ ਪੰਜ- ਬਾਕੀ ਮੀਡੀਆ ਸੀ, ਉਹਨਾਂ ਨੇ ਥੋੜ੍ਹਾ ਬ੍ਰੇਨ ਵਾਸ਼ ਕਰਤਾ ਸੀ ਇੰਡੀਆ ਦੀ ਜਨ ਹਾਂ, ਉਹਨਾਂ ਨੇ ਫਿਰ ਥੋੜ੍ਹਾ ਬ੍ਰੇਨ ਵਾਸ਼ ਕਰਤਾ ਸੀ, ਪਰ ਹੁਣ ਲੋਕਾਂ ਦੀ ਮੈਂਟੈਲਿਟੀ ਚੇਂਜ ਹੋ ਰਹੀ ਹੈ, ਹੁਣ ਉਹਨਾਂ ਨੂੰ ਸਮਝ ਆਉਣ ਲੱਗ ਪਿਆ।
ਹੂੰ ਜਦੋਂ ਕਿਸਾਨੀ ਧਰਨੇ ਦੇ ਵਿੱਚ ਸਪੈਸ਼ਲੀ ਚੀਜ਼ਾਂ ਉਹ ਹੋਈਆਂ ਸੀ, ਹੈ ਨਾ, ਜਦੋਂ। ਜੀ ਜੀ ਬਿਲਕੁਲ ਸਹੀ ਕਿਹਾ ਜੀ ਤੁਸੀਂ।
ਅਤੇ ਠੀਕ ਹੈ।
ਅਹ ਕਿਹੜਾ ਗੀਤ ਫੇਵਰੇਟ ਆ ਤੁਹਾਡਾ ਦਿਲਜੀਤ ਦਾ, ਕੋਈ ਹੈਗਾ?
ਮੈਨੂੰ ਵੈਸੇ ਤਾਂ ਸਾਰੇ ਗੀਤ ਵਧੀਆ ਲੱਗਦੇ ਨੇ, ਪਰ ਇੱਕ ਉਹਨਾਂ ਦਾ ਪੁਰਾਣਾ ਗਾਣਾ ਆਇਆ ਸੀ ਜੋ ਸ਼ੁਰੂ ਸੀ, ਉਹ ਸਾਰੇ Song ਵਧੀਆ ਲੱਗਦੇ ਸੀ ਉਹਨਾਂ ਦੇ।
ਪੁਰਾਣਾ ਕਿਹੜਾ ਗੀਤ? ਬਹੁਤ ਸਾਰੇ ਨੇ ਉਹਨਾਂ ਦੇ ਪੁਰਾਣੇ ਗੀਤ, ਬਹੁਤ ਚੰਗੇ ਵੀ ਆ।
ਜਿਵੇਂ ਮੈਂ ਪਾਰਟਿਕੂਲਰਲੀ ਕਿਹਦਾ ਨਾਮ ਲਵਾਂ ਹੁਣ, ਮੈਨੂੰ ਆਹ ਕਨਫਿਊਜ਼ਨ ਜੀ ਹੋ ਰਹੀ ਹੈ।
ਕਿਹੜੇ ਗੀਤ ਦਾ ਨਾਮ ਲਵਾਂ?
ਜਿਵੇਂ ਬਾਕੀ ਤਾਂ ਸਾਰੇ ਪਸੰਦ ਨੇ।
ਠੀਕ ਹੈ ਜੀ, ਬਰਥਡੇ ਵਿਸ਼ੇਸ ਕਿਵੇਂ ਦਓਗੇ ਫਿਰ ਉਹਨਾਂ ਨੂੰ?
ਬਰਥਡੇ ਤਾਂ ਉਹਨਾਂ ਨੇ ਹੀ, ਹੁਣ ਅਸੀਂ ਤਾਂ ਕਰ ਹੀ ਨਹੀਂ ਸਕਦੇ ਜੀ ਵਿਸ਼, ਕਿਉਂਕਿ ਨਹੀਂ ਕਰਦੇ ਤਾਂ ਹੈ ਹੁਣ, ਚਲੋ ਹਾਂ ਤੁਹਾਡੇ ਰਾਹੀਂ ਕਰ ਦਿੰਦੇ ਆ ਹੈਪੀ ਬਰਥਡੇ Diljit Dosanjh ਭਾਜੀ, ਤੇ ਹੋਰ ਤੁਸੀਂ ਤਰੱਕੀ ਕਰੋ ਤੇ ਸਾਡਾ
ਕਿਉਂ, ਤੁਸੀਂ ਪਿਆਰ ਨਹੀਂ ਕਰਦੇ ਦਿਲਜੀਤ ਨੂੰ? ਹਾਂ ਹੂੰ
ਨਾਮ ਰੋਸ਼ਨ।
ਪੰਜਾਬ ਦਾ ਨਾਂ ਰੋਸ਼ਨ ਕਰੋ ਤੁਸੀਂ, ਆਹੀ ਚਾਹੁੰਦੇ ਹਾਂ ਅਸੀਂ ਤਾਂ।
ਹੂੰ ਕੀ ਬਾਤ ਹੈ ਜੀ, ਬੜੀਆਂ ਗੁੱਡ ਵਿਸ਼ੇਸ ਦਿੱਤੀਆਂ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਆਹੀ ਜੋ ਇਹਨਾਂ ਨੇ ਬੋਲਿਆ, ਠੀਕ ਹੈ।
ਹੂੰ ਕਾਪੀ ਪੇਸਟ ਨਹੀਂ ਕਰਨਾ, ਆਪਣਾ ਬੋਲਣਾ ਜੋ ਕੀ ਬੋਲਣਾ ਚਾਹੋ, ਕੀ ਫੀਲ ਕਰਦੇ ਹੋ ਦਿਲਜੀਤ ਦੇ ਲਈ?
ਨਹੀਂ, ਠੀਕ ਹੈ, ਵਰਲਡ ਲੈਵਲ 'ਤੇ ਇੰਡੀਆ ਦਾ ਨਾਮ ਕਰ ਰਹੇ ਨੇ।
ਹੂੰ
ਪਹਿਲਾਂ ਇੰਨਾ ਸ਼ੋਅ ਨਹੀਂ ਲੱਗਦੇ ਸੀ, ਹੁਣ ਵੱਡੇ ਵੱਡੇ ਸ਼ੋਅ ਲੱਗਦੇ, ਜਿੱਦਾਂ ਹੋਲੀਵੁੱਡ ਦੇ ਸਟਾਰ ਦੇ ਉਹਨਾਂ ਦੇ ਲੱਗਦੇ ਸੀ, ਉੱਦਾਂ ਲੱਗਦੇ ਹੁਣ ਸ਼ੋਅ।
ਹੂੰ ਹੂੰ ਜੀ ਬਿਲਕੁਲ ਬਿਲਕੁਲ। ਹੂੰ
ਅਤੇ ਹੁਣ ਜਿੱਦਾਂ ਮੋਦੀ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ, ਬਸ ਇੱਦਾਂ ਵੀ ਥੋੜ੍ਹੀ ਗੱਲ ਕਰਨੀ ਸੀ ਉੱਥੇ ਪੰਜਾਬੀਆਂ ਨੂੰ ਲੈ ਕੇ, ਥੋੜ੍ਹਾ ਕਿਸਾਨਾਂ ਨੂੰ ਲੈ ਕੇ ਵੀ।
ਹੂੰ ਬਟ ਕੀ ਪਤਾ ਕੀ ਪਤਾ ਕੀਤੀ ਵੀ ਹੋਵੇ, ਸਾਨੂੰ ਨਾ ਪਤਾ ਲੱਗੇ ਫਿਲਹਾਲ, ਹੈ ਨਾ?
ਹਾਂ, ਕੀ ਪਤਾ ਕੀਤੀ ਵੀ ਹੋਵੇ।
ਹੋ ਵੀ ਸਕਦਾ ਆ, ਹੋ ਵੀ ਸਕਦਾ ਆ।
ਹਾਂਜੀ ਹਾਂਜੀ, ਹੋ ਵੀ ਸਕਦੀ ਹੈ। ਬਾਕੀ ਵਧੀਆ ਕਰ ਰਹੇ ਨੇ ਹੁਣ।
ਵਧੀਆ ਕਰ ਰਹੇ ਨੇ।
ਹਾਂਜੀ।
ਗੀਤ ਕਿਹੜਾ ਚੰਗਾ ਲੱਗਦਾ ਉਹਨਾਂ ਦਾ?
ਸਾਰੇ ਠੀਕ ਲੱਗਦੇ ਵੈਸੇ ਤਾਂ, ਹਾਂ, ਇੱਦਾਂ ਪਰਟੀਕੂਲਰਲੀ ਕੋਈ ਇੱਕ ਨਹੀਂ ਹੈਗਾ, ਸਾਰੇ ਸੁਣ ਲੈਂਦੇ ਨੇ।
ਸਾਰੇ ਠੀਕ ਲੱਗਦੇ। ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਬਰਥਡੇ ਵਿਸ਼ੇਸ ਕਿਵੇਂ ਦਓਗੇ ਉਹਨਾਂ ਨੂੰ ਫਿਰ?
ਬਹੁਤ ਤਰੱਕੀ ਕਰਨ ਜੀ, ਹੋਰ ਅੱਗੇ ਵਧਣ, ਹੋਰ ਸ਼ੋਜ਼ ਲੱਗਣ।
ਓਕੇ ਓਕੇ ਹੂੰ ਸ਼ੋਜ਼ ਦੀ ਗੱਲ ਤੁਸੀਂ ਕੀਤੀ ਹੈ ਕਿ ਉਹਨਾਂ ਨੇ ਨਾ ਅੱਜ ਤੋਂ I think ਨੌ ਦਸ ਸਾਲ ਪਹਿਲਾਂ ਦੀ ਗੱਲ ਆ, ਉਹਨਾਂ ਨੇ ਕਿਹਾ ਸੀਗਾ ਜਦੋਂ ਉਹਨਾਂ ਕੋਲ ਸ਼ਾਇਦ ਬਹੁਤ ਪੈਸਾ ਸੀਗਾ, ਉਹ ਕੁਝ ਵੀ ਖਰੀਦ ਸਕਦੇ ਸੀਗੇ, ਲਾਈਕ ਪੈਸਾ, ਕਾਰ, ਬੰਗਲਾ, ਜੋ ਵੀ। ਬਟ ਉਹਨਾਂ ਨੇ ਆਪਣੀ ਟੀਮ ਨੂੰ ਕਿਹਾ, ਇਹ ਸਾਰਾ ਕੁਝ ਸਾਈਡ ਤੇ ਕਰ ਦਿਓ, ਮੈਂ ਸਿਰਫ ਪੈਸੇ ਕਮਾਉਣ ਨਹੀਂ ਆਇਆ, ਮੈਂ ਮਾਈਕਲ ਜੈਕਸਨ ਦੇ ਵਾਂਗੂ ਸਟੇਜ ਸ਼ੋਅ ਕਰਨਾ ਹੈ।
ਹਾਂ।
ਸੋ I think ਉਹ ਨੌ ਦਸ ਸਾਲਾਂ ਦੀ ਮਿਹਨਤ ਆ ਜਿਹੜੀ ਅੱਜ ਉਹ ਉਹਨਾਂ ਨੇ ਹਾਸਿਲ ਕੀਤੀ ਐਂਡ ਲੋਕ ਤਾਂਹੀਓ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ। ਮਿਹਨਤ ਦਾ ਹੀ ਮੁੱਲ ਪੈਂਦਾ ਆ। ਸਹੀ ਹੈ ਕਿ ਨਹੀਂ, ਹੈ ਨਾ?
ਹਾਂ, ਮਿਹਨਤ ਵੀ ਬਹੁਤ ਕੀਤੀ ਆ ਉਹਨਾਂ ਨੇ ਪਹਿਲਾਂ, ਹੁਣ ਜਾ ਕੇ ਉੱਠੇ ਨੇ।
ਹੂੰ
ਪਹਿਲਾਂ ਇੰਨਾ ਕੋਈ ਜਾਣਦਾ ਨਹੀਂ ਸੀ ਇੰਡੀਆ 'ਚ, ਪਹਿਲਾਂ ਇਕੱਲੇ ਪੰਜਾਬ 'ਚ ਜਾਣਦੇ ਸੀ।
ਜੀ, ਪੰਜਾਬ 'ਚ ਜਾਂਦੇ ਸੀ ਜੀ, ਹੁਣ ਤਾਂ ਮੂਵੀਜ਼ ਵੀ ਕਰ ਰਹੇ ਨੇ ਬਾਲੀਵੁੱਡ ਦੇ ਵਿੱਚ।
ਹਾਂਜੀ। ਹੂੰ ਹੂੰ ਹੂੰ।
ਚਲੋ ਜੀ, thank you so much, thank you ਜੀ। ਕੀ ਨਾਮ ਹੈ ਤੁਹਾਡਾ?
ਕਾਸ਼ਵੀ।
ਕਾਸ਼ਵੀਰ?
ਕਾਸ਼ਵੀ।
ਕਾਸ਼ਵੀ, ਕੀ ਬਾਤ ਹੈ ਜੀ, ਨਾਮ ਬਹੁਤ ਪਿਆਰਾ। ਕਿਹਨੇ ਰੱਖਿਆ ਸੀ?
ਮੇਰੀ ਚਾਚੀ ਨੇ।
ਚਾਚੀ ਨੇ। ਇਹਦਾ ਮਤਲਬ ਕੀ ਆ?
Shining star.
ਓ ਮਾਈ ਗॉड, ਸ਼ਾਈਨਿੰਗ ਸਟਾਰ। ਇੱਕ ਇਹ ਆ ਤੇ ਇੱਕ ਜਿਹਦੇ ਬਾਰੇ ਅਸੀਂ ਗੱਲ ਕਰਨੀ ਹੈ, ਸ਼ਾਈਨ ਕਰਦਾ ਪਿਆ Diljit Dosanjh। Do you like him?
Yes.
Okay, ਕਿੰਨਾ ਕੁ?
बहुत ज़्यादा, मतलब उसके सारे गाना बहुत अच्छे लगता है।
ਸਾਰੇ ਗਾਣੇ ਚੰਗੇ ਲੱਗਦੇ ਆ। ਕੋਈ ਗੀਤ ਇੱਕ ਸਾਨੂੰ ਸੁਣਾਓਗੇ ਫਿਰ? ਕੋਈ ਵੀ।
ਅ, ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੈਸੇ ਪੂਸੇ ਵਾਲੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਕੀ ਬਾਤ ਹੈ ਜੀ, ਕੀ ਬਾਤ ਹੈ। ਓਕੇ, ਸੋ ਉਹਨਾਂ ਦਾ ਅੱਜ ਬਰਥਡੇ ਆ, ਤੁਹਾਨੂੰ ਪਤਾ ਹੈ?
ਹਾਂਜੀ।
ਠੀਕ ਹੈ ਜੀ, ਬਰਥਡੇ ਵਿਸ਼ੇਸ ਕਿਵੇਂ ਕਰੋਗੇ?
Happy birthday Diljit Dosanjh, Punjabi ਆ ਗਏ ਓਏ।
ਤੇ ਪੰਜਾਬੀ ਛਾ ਗਏ ਹੋਏ। Thank you so much. Hello ma'am, ਕੀ ਨਾਮ ਹੈ ਤੁਹਾਡਾ?
ਨਵਦੀਪ ਕੌਰ।
ਨਵਦੀਪ ਕੌਰ, ਠੀਕ ਹੈ। ਤੁਹਾਨੂੰ Diljit Dosanjh ਚੰਗਾ ਲੱਗਦਾ?
ਮਾਈ ਫੇਵਰੇਟ ਆ।
<laughs> ਠੀਕ ਹੈ ਜੀ, ਕਿਉਂ ਚੰਗਾ ਲੱਗਦਾ, ਕਿਹੜੀ ਚੀਜ਼ ਕਰਕੇ ਚੰਗਾ ਲੱਗਦਾ, ਗਾਣੇ ਕਿਹੜੇ ਚੰਗੇ ਲੱਗਦੇ ਨੇ?
ਫਸਟਲੀ ਤੇ ਉਹ ਹੈਗਾ ਵਾ ਪੰਜਾਬੀ ਆ।
ਹਾਂਜੀ।
ਸੈਕਿੰਡਲੀ ਉਹਨਾਂ ਨੇ ਮਤਲਬ ਸਟਰਗਲ ਬਹੁਤ ਜ਼ਿਆਦਾ ਕੀਤੀ ਆ ਤੇ ਉਸ ਮੁਕਾਮ 'ਤੇ ਪਹੁੰਚੇ ਆ ਜਿਸ 'ਤੇ ਮਤਲਬ ਪਹੁੰਚਣਾ ਚਾਹੁੰਦੇ ਸੀ।
ਹੂੰ। ਜੀ।
Then thirdly ਕਿ ਉਹ ਪੰਜਾਬੀ ਸਿੰਗਰ ਆ, then Punjabi ਗਾਣੇ ਇੰਨੇ ਵਧੀਆ ਵਧੀਆ ਗਾਉਂਦੇ ਆ, ਮਾਈ ਗੋਡ।
ਤੁਹਾਨੂੰ ਕਿਹੜਾ ਪਸੰਦ ਹੈ ਉਹਨਾਂ ਦਾ ਗੀਤ?
ਹੁਣ ਤੇ ਆਇਆ ਨਾ ਜਿੱਦਾਂ ਫਲਾਈ ਵਾਲਾ।
ਡੌਨ, ਠੀਕ ਹੈ, ਉਹ ਚੰਗਾ ਲੱਗਦਾ।
ਹਾਂ।
ਉਸ ਤੋਂ ਪਹਿਲਾਂ ਕਿਹੜੇ ਚੰਗੇ ਲੱਗਦੇ ਸੀ? ਚਲੋ ਇਹ ਤਾਂ ਹੁਣੇ ਆਇਆ।
ਮੋਸਟਲੀ ਸਾਰੇ ਵੈਸੇ ਉਹਦੇ ਵਧੀਆ, ਕੋਈ ਇੱਦਾਂ ਦਾ ਹੈ ਗਾਣਾ ਹੈ ਹੀ ਨਹੀਂ ਉਹਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅ, ਉਹਨਾਂ ਦੇ ਕਨਸਰਟਸ ਜਿਹੜੇ ਉਹਨਾਂ ਨੇ ਕੀਤੇ ਨੇ, ਤੁਹਾਨੂੰ ਕੀ?
ਸੀ ਪੀ ਮਾਲ ਗਏ ਸੀ। ਹੂੰ ਹੂੰ।
ਹਾਂਜੀ, ਮਤਲਬ ਚੰਡੀਗੜ੍ਹ ਦੇ ਵਿੱਚ ਸੀਗਾ, ਹਾਂਜੀ।
ਹਾਂਜੀ ਹਾਂਜੀ, ਸੀ ਪੀ, ਹਾਂਜੀ।
ਤੇ ਤੁਹਾਨੂੰ ਚੰਗਾ ਲੱਗਿਆ?
ਬਹੁਤ।
ਦੇਖਣ ਗਏ ਸੀ ਜਾਂ ਮੌਕਾ ਨਹੀਂ ਮਿਲਿਆ?
ਐਕਚੁਅਲੀ ਬਹੁਤ ਰਸ਼ ਸੀ, ਆਪਾਂ ਬਾਹਰੋਂ ਬਾਹਰ ਹੀ ਉੱਪਰੋਂ ਹੀ ਘੁੰਮ ਕੇ ਆ ਗਏ।
ਅੱਛਾ ਜੀ, ਬਹੁਤ ਸਾਰੇ ਜਾਣੇ ਇੱਦਾਂ ਹੋਏ ਕਿ ਜਿਨ੍ਹਾਂ ਨੇ ਬਾਹਰ ਖੜ੍ਹ ਕੇ ਕਨਸਰਟ ਦੇਖਿਆ।
ਹਾਂਜੀ ਹਾਂ।
ਅੱਜ ਬਾਏ ਦਾ ਵੇ ਉਹਨਾਂ ਦਾ ਜਨਮ ਦਿਨ ਹੈ, ਜਨਮ ਦਿਨ 'ਤੇ ਕੀ ਕਹਿਣਾ ਚਾਹੋਗੇ?
ਪੰਜਾਬੀ ਜਿੱਦਾਂ ਉਹਨਾਂ ਨੇ ਮਤਲਬ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਕਿ ਉਹ ਮਤਲਬ ਸਾਰੀ ਸਟੇਜਾਂ ਦੇ ਉੱਪਰ ਮਤਲਬ ਪੰਜਾਬੀ ਹੀ ਰਾਜ ਕਰਨਗੇ, ਅਤੇ ਮੈਂ ਵੀ ਚਾਹੁੰਦੀ ਹਾਂ ਆਉਣ ਵਾਲੇ ਸਾਲਾਂ 'ਚ ਉਹ ਵੀ ਰਾਜ ਕਰੇ ਇੱਦਾਂ ਹੀ ਪੰਜਾਬੀ ਸਟੇਜਾਂ ਦੇ ਉੱਪਰ।
ਓਕੇ ਜੀ, ਇਹ ਉਹਨਾਂ ਲਈ ਪਿਆਰੀ ਵਿਸ਼ੇਸ ਹੈ ਨਾ।
ਹਾਂਜੀ ਬਿਲਕੁਲ ਬਿਲਕੁਲ ਜੀ।
Thank you ਜੀ, thank you so much ma'am, thank you.
Thank you ਜੀ, thank.